ਬਣਿਆ ਰਹੇ, ਕੋਈ ਉੱਠ ਕੇ ਨਾ ਜਾਇਓ। ਅਸੀਂ ਮੰਗ ਪੱਤਰ ਹੀ ਬਾਅਦ ਚ ਦੇਵਾਂਗੇ, ਉਸ ਤੋਂ ਬਾਅਦ ਮਾਰਚ ਕਰਾਂਗੇ।
ਸੋ ਸੰਗਤਾਂ ਨੂੰ ਬੇਨਤੀ ਆ ਕਿ ਬੜੀ ਮੁਸ਼ਕਲ ਦੇ ਨਾਲ ਆਪਾਂ ਘਰਾਂ ਚੋਂ ਨਿਕਲ ਕੇ ਆਉਣੇ ਆ। ਜੇ ਬੈਠ ਕੇ ਤੁਸੀਂ ਵਿਚਾਰ ਹੀ ਨਾ ਸਾਂਝੇ ਕੀਤੇ, ਆਗੂਆਂ ਦੇ ਵਿਚਾਰ ਹੀ ਨਾ ਸੁਣੇ, ਤੇ ਫਿਰ ਸਾਨੂੰ ਇਸ ਧਰਨੇ ਦੇ ਵਿੱਚ ਆਉਣ ਦਾ ਫਾਇਦਾ ਕੋਈ ਨਹੀਂ। ਠੀਕ ਆ, ਗਰਮੀ ਵੀ ਆ, ਪਰ ਬੈਠਣਾ ਵੀ ਬਹੁਤ ਜ਼ਰੂਰੀ ਆ। ਸੋ ਅੱਜ ਜਿਹੜੀ ਲੜਾਈ ਲੜਨ ਵਾਸਤੇ ਅਸੀਂ ਇੱਥੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ ਜਾਂ ਪ੍ਰਸ਼ਾਸਨ ਨੂੰ ਦੱਸ ਰਹੇ ਆ ਕਿ ਅਸੀਂ ਇਸ ਗੱਲ ਦਾ ਵਿਰੋਧ ਕਰਾਂਗੇ, ਕੱਲਾ ਇਹ ਜੋਧਾ ਪਿੰਡ ਦੀ ਗੱਲ ਨਹੀਂ, ਪੰਜਾਬ ਦੇ ਅਨੇਕਾਂ ਪਿੰਡਾਂ ਦੀ ਜ਼ਮੀਨ ਆ ਜਿਹੜੀ ਇਹ ਉਜਾੜੀ ਜਾਣੀ ਆ। ਮੋਹਾਲੀ ਦਾ ਹਾਲ ਦੇਖ ਲਓ ਜਾ ਕੇ, ਉੱਥੇ ਸਾਡੇ ਬਜ਼ੁਰਗ ਜਿਹੜੇ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜੇ ਜ਼ਮੀਨ ਦਾ ਰੇਟ ਵੀਹ ਲੱਖ ਸੀ ਤਾਂ ਉਹਨਾਂ ਨੇ ਪੰਜਾਹ ਲੱਖ ਦੇ ਕੇ ਲੈ ਲਈ, ਤੇ ਅੱਜ ਉਸ ਦਾ ਰੇਟ ਆ ਵੀਹ ਵੀਹ ਕਰੋੜ ਰੁਪਈਆ ਹੋਇਆ ਪਿਆ। ਤੇ ਸਾਡੇ ਲੋਕਾਂ ਨੇ ਕੀਤਾ ਕੀ? ਕਈ ਵੀਰਾਂ ਨੇ ਤਾਂ ਚੰਡੀਗੜ੍ਹ ਮੋਹਾਲੀ ਤੋਂ ਨਿਕਲ ਕੇ ਪਟਿਆਲਾ, ਮੋਗਾ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਥੋੜੀਆਂ ਥੋੜੀਆਂ ਜ਼ਮੀਨਾਂ ਖਰੀਦ ਲਈਆਂ, ਤੇ ਕਈ ਵਿਚਾਰੇ ਬਜ਼ੁਰਗ ਜਿਨ੍ਹਾਂ ਦੀਆਂ ਔਲਾਦਾਂ ਚੰਗੀਆਂ ਨਹੀਂ ਸੀ, ਉਹਨਾਂ ਨੇ ਨਸ਼ੇ ਤੇ ਲੱਗ ਕੇ ਆਪਣੇ ਘਰ ਬਰਬਾਦ ਕਰ ਲਏ। ਅਸੀਂ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਲਗਾਤਾਰ ਹਾਜ਼ਰੀ ਭਰ ਰਹੇ ਹਾਂ। ਸਾਡੇ ਕੋਲ ਉੱਥੇ ਬਜ਼ੁਰਗ ਆਉਂਦੇ ਨੇ, ਉਹ ਖੁਦ ਦੱਸਦੇ ਨੇ ਕਿ ਅਸੀਂ ਅੱਜ ਗੇਟਮੈਨ ਦੀ ਨੌਕਰੀ ਕਰ ਰਹੇ ਹਾਂ, ਅਸੀਂ ਕਿਸੇ ਫੈਕਟਰੀ ਮੂਹਰੇ ਟਿਫਨ ਲੈ ਕੇ ਜਾ ਕੇ ਉੱਥੇ ਬਹਿ ਕੇ ਦਿਹਾੜੀ ਕਰ ਰਹੇ ਹਾਂ। ਪੰਜਾਬ ਸਰਕਾਰ ਨੇ ਕੀ ਸੋਚਿਆ? ਹਜ਼ਾਰਾਂ ਕਰੋੜ ਰੁਪਏ ਕਰਜ਼ਾ ਲੈ ਕੇ ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਬਾਦਲ ਦੀ ਫੋਟੋ ਆ ਜਿਹੜੀ ਐਂਬੂਲੈਂਸ ਦੇ ਉੱਪਰ ਲੱਗੀ ਆ, ਕਿਉਂ ਲੱਗੀ ਆ? ਤੇ ਇਸ ਮੁੱਖ ਮੰਤਰੀ ਦੀਆਂ ਫੋਟੋਆਂ ਜਿਹੜੀਆਂ ਟਾਇਲਟਾਂ ਉੱਪਰ ਲੱਗੀਆਂ ਵੀਰੋ, ਟਾਇਲਟਾਂ ਉੱਪਰ ਜਾ ਕੇ ਦੇਖਿਓ। ਇਹ ਉਦਘਾਟਨ ਕਰ ਰਿਹਾ, ਕਿਸੇ ਦੀ ਨਾਲੀ ਟੁੱਟੀ ਉਹਦਾ ਉਦਘਾਟਨ ਹੋ ਰਿਹਾ। ਸਾਡੇ ਇਹਨਾਂ ਨੇ ਉੱਥੇ ਫਤਿਹਗੜ੍ਹ ਪੰਜਤੂਰ ਇੱਕ ਕੇਬਲ ਪਾਈ ਬਿਜਲੀ ਘਰ ਤੋਂ ਲੈ ਕੇ ਸ਼ਹਿਰ ਨੂੰ, ਤੇ ਜਿਹੜੇ ਈਟੀਓ ਸਾਹਿਬ ਮੰਤਰੀ ਨੇ ਉਹ ਆ ਕੇ ਕੇਬਲ ਦਾ ਉਦਘਾਟਨ ਕਰਕੇ ਗਏ ਵੀਰੋ। ਇਹ ਇੰਨੇ ਵਿਹਲੇ ਨੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਦੇ ਉਦਘਾਟਨ ਕਰਦੇ ਨੇ। ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਇਹ ਨੀਂਹ ਪੱਥਰ ਤਾਂ ਮਰਿਆਂ ਦੇ ਲਾਏ ਜਾਂਦੇ ਨੇ ਤੇ ਇਹ ਜਿਉਂਦਿਆਂ ਦੇ ਲਾਈ ਜਾਂਦੇ ਨੇ। ਤੇ ਹੁਣ ਆਪ ਕੀ ਕਰ ਰਹੇ ਆ ਕਿ ਜਿੰਨੇ ਇਹਨਾਂ ਦੇ ਬਾਨਵੇਂ ਐਮਐਲਏ ਆ ਉਹ ਸਾਡੇ ਵਾਸਤੇ ਮਰੇ ਆ ਤੇ ਉਹਨਾਂ ਦੇ ਨੀਂਹ ਪੱਥਰ ਰੱਖ ਰਹੇ ਨੇ।
ਵੱਡੀਆਂ ਗਲਤੀਆਂ ਹੋਈਆਂ ਸਾਡੇ ਤੋਂ, ਜਦੋਂ ਇਹਨਾਂ ਲੋਕਾਂ ਦੇ ਪਿੱਛੇ ਅਸੀਂ ਆਪਣੇ ਮਾਪਿਆਂ ਨੂੰ ਪੁੱਛਿਆ, ਖਾਸ ਕਰਕੇ ਨੌਜਵਾਨ ਪੀੜ੍ਹੀ ਨੇ ਕੂਚ ਚੱਕੀ ਹੋਈ ਸੀ ਕਿ ਬਦਲਾਅ ਲੈ ਕੇ ਆਉਣਾ, ਲੈ ਲਓ ਬਦਲਾਅ। ਅੱਜ ਤੁਹਾਨੂੰ ਤੁਹਾਡੇ ਘਰਾਂ ਚੋਂ ਕੱਢਿਆ ਜਾ ਰਿਹਾ, ਤੁਹਾਨੂੰ ਤੁਹਾਡੀਆਂ ਜ਼ਮੀਨਾਂ ਚੋਂ ਕੱਢਿਆ ਜਾ ਰਿਹਾ, ਪਰ ਅਸੀਂ ਲੋਕ ਫੇਰ ਵੀ ਲਾਮਬੰਦ ਨਹੀਂ ਹੋ ਰਹੇ। ਆ ਤੁਸੀਂ ਜੋਧਾ ਪਿੰਡ ਤੋਂ ਲੜਾਈ ਸ਼ੁਰੂ ਕੀਤੀ, ਬਲਵਿੰਦਰ ਸਿੰਘ ਜੀ ਹਰੀ ਬੈਠੇ ਨੇ, ਤਰਸੇਮ ਸਿੰਘ ਜੀ ਜੋਧਾ ਸਰਪੰਚ ਸਾਹਿਬ ਹਰੀ, ਉਸ ਦਿਨ ਚੰਡੀਗੜ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਵੀ ਪਹੁੰਚੇ ਸੀ, ਪਰ ਅਸੀਂ ਲੋਕ ਅੱਜ ਵੀ ਇਕੱਠੇ ਨਹੀਂ ਹੋ ਰਹੇ। ਅੱਜ ਵੀ ਅਸੀਂ ਦੇਖਦੇ ਹਾਂ ਕਿ ਸਾਡੀ ਲੜਾਈ ਜਿਹੜਾ ਉਹ ਗਵਾਂਢੀ ਲੜੇ। ਭਗਤ ਸਿੰਘ ਜੰਮੇ ਤਾਂ ਹੈ ਪਰ ਗਵਾਂਢੀਆਂ ਘਰੇ ਜੰਮੇ, ਸਾਡੇ ਘਰੇ ਨਾ ਜੰਮੇ। ਜਿੰਨਾ ਚਿਰ ਵੀਰੋ ਤੁਸੀਂ ਆਪ ਨਹੀਂ ਉੱਠਦੇ, ਜਿੰਨਾ ਚਿਰ ਤੁਸੀਂ ਅਗਵਾਈ ਨਹੀਂ ਕਰਦੇ, ਇਹਨਾਂ ਲੋਕਾਂ ਨੇ ਨਹੀਂ ਜਾਗਣਾ। ਜਦੋਂ ਦਿੱਲੀ ਮੋਰਚਾ ਲੱਗਿਆ ਸੀ ਤਾਂ ਛੇ ਮਹੀਨੇ ਪਹਿਲਾਂ ਉਸ ਤੋਂ ਤਿਆਰੀ ਕੀਤੀ ਗਈ, ਰੇਲਵੇ ਟਰੈਕ ਰੋਕੇ ਗਏ, ਸੜਕਾਂ ਜਾਮ ਕੀਤੀਆਂ ਗਈਆਂ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਲਾਮਬੰਦ ਕੀਤਾ ਗਿਆ। ਫੇਰ ਜਾ ਕੇ ਕਿਤੇ ਦਿੱਲੀ ਦੇ ਵਿੱਚ ਉਹ ਵੱਡਾ ਮੋਰਚਾ ਲੱਗਿਆ ਸੀ, ਜਿਹੜਾ ਸੰਸਾਰ ਭਰ ਤੋਂ ਸਭ ਤੋਂ ਵੱਡਾ ਮੋਰਚਾ ਸਾਬਤ ਹੋਇਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਗੋਡਿਆਂ ਭਾਰ ਹੋਣਾ ਪਿਆ। ਕਿਸਾਨ ਵੀਰੋ, ਸਾਡੇ ਮੋਗੇ ਦੇ ਵਿੱਚ ਅਜੇ ਵੀ ਕਿਸਾਨ ਨਹੀਂ ਜਾਗੇ। ਸੰਯੁਕਤ ਕਿਸਾਨ ਮੋਰਚੇ ਦਾ ਸਾਡਾ ਜ਼ਿਲ੍ਹੇ ਮੋਗੇ ਦਾ ਗਰੁੱਪ ਚੱਲਦਾ, ਮੈਂ ਪਰਸੋਂ ਦੀ ਆਡੀਓ ਪਾਈ ਉਹਦੇ 'ਚ ਕਿ ਬਾਈ ਜੀ ਤੁਹਾਡੀਆਂ ਜ਼ਮੀਨਾਂ ਇਹਨਾਂ ਨੇ ਖੋਹ ਕੇ ਤੁਹਾਡੇ ਤੋਂ ਤੁਹਾਨੂੰ ਨਕਾਰੇ ਕਰ ਦੇਣਾ, ਤੇ ਪਰ ਕਿਸੇ ਦਾ ਇੱਕ ਮੈਸੇਜ ਨਹੀਂ ਆਇਆ। ਕਈ ਲੋਕ ਸਾਡੇ 'ਚ ਵੀ ਇਹੋ ਜਿਹੇ ਨੇ, ਉਹ ਕਹਿੰਦੇ ਕਿ ਇਹ ਤਾਂ ਐਵੇਂ ਰੌਲਾ ਪਾਉਂਦੇ ਫਿਰਦੇ ਨੇ, ਸਾਡੀਆਂ ਜ਼ਮੀਨਾਂ ਦੇ ਰੇਟ ਵਧ ਰਹੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਨੂੰ ਲਾਲਚ ਦੇ ਕੇ, ਤੁਹਾਨੂੰ ਨਕਾਰੇ ਕਰਕੇ ਉਹਨਾਂ ਸੁਸਾਇਟੀਆਂ ਦੇ ਮੂਹਰੇ ਗਨਮੈਨ ਤੇ ਗੇਟਮੈਨ ਰੱਖਣਗੇ ਤੁਹਾਨੂੰ। ਕਿਉਂ ਨਹੀਂ ਜਾਗਦੇ ਪੰਜਾਬੀਓ? ਅਸੀਂ ਉਦੋਂ ਜਾਗਾਂਗੇ ਜਦੋਂ ਸਾਡੇ ਪੱਲੇ ਕੱਖ ਨਾ ਰਿਹਾ। ਮੋਹਾਲੀ ਦੇ ਵਿੱਚ ਜਾ ਕੇ ਅਨੇਕਾਂ ਪਿੰਡ ਦੇਖੋ ਜਿਹੜੇ ਇਹਨਾਂ ਨੇ ਉਜਾੜ ਕੇ ਅਪਾਹਿਜ ਕਰਤੇ, ਉਹਨਾਂ ਦੇ ਪੁੱਤ ਨਸ਼ਿਆਂ ਤੇ ਲੱਗ ਗਏ, ਚਿੱਟਾ ਪੀ ਰਹੇ ਨੇ, ਅਫੀਮਾਂ ਖਾ ਰਹੇ ਨੇ, ਸ਼ਰਾਬਾਂ ਪੀ ਰਹੇ ਨੇ, ਕਿਉਂਕਿ ਜਦੋਂ ਜ਼ਿਆਦਾ ਪੈਸਾ ਆ ਜਾਏ ਤਾਂ ਬੰਦਾ ਉੱਡਣਾ ਸ਼ੁਰੂ ਕਰ ਦਿੰਦਾ। ਜੇ ਮੇਰੀ ਜੇਬ 'ਚ ਵੀ ਲੱਖ ਰੁਪਇਆ ਆਊ ਨਾ, ਤੇ ਮੇਰਾ ਵੀ ਦਿਲ ਕਰੂ ਚੰਗੇ ਰੈਸਟੋਰੈਂਟ 'ਚ ਜਾਵਾਂ, ਚੰਗੀ ਥਾਂ ਜਾ ਕੇ ਰੋਟੀ ਖਾਵਾਂ।
ਪਰ ਕਿਸਾਨ ਵੀਰੋ, ਜ਼ਮੀਨ ਦਾ ਪੈਸਾ ਜਿਹੜਾ ਜ਼ਹਿਰ ਹੁੰਦਾ ਆ, ਜੇ ਇਸ ਬੰਦੇ ਨੇ ਇੱਕ ਵਾਰ ਆਪਦੀ ਜ਼ਮੀਨ ਵੇਚਣੀ ਸ਼ੁਰੂ ਕਰਤੀ, ਚਾਹੇ ਉਹ ਮਰਲਿਆਂ 'ਚ ਹੋਵੇ, ਚਾਹੇ ਉਹ ਕਨਾਲਾਂ 'ਚ ਹੋਵੇ, ਚਾਹੇ ਉਹ ਕਿੱਲਿਆਂ 'ਚ ਹੋਵੇ, ਉਹ ਜ਼ਮੀਨ ਬਚਦੀ ਨਹੀਂ। ਜਦੋਂ ਪੰਦਰਾਂ ਸਾਲ ਪਹਿਲਾਂ ਇੱਕ ਵਾਰ ਜ਼ਮੀਨਾਂ ਦੇ ਰੇਟ ਵਧੇ ਸੀ, ਚਾਲੀ ਚਾਲੀ ਲੱਖ ਦਾ ਕਿੱਲਾ ਸਾਡੇ ਉੱਧਰ ਹੋ ਗਿਆ ਸੀ ਮੋਗੇ ਜ਼ਿਲ੍ਹੇ 'ਚ। ਤਾਂ ਉਸ ਸਮੇਂ ਮੇਰੇ ਨਾਲ ਦੇ ਪਿੰਡ, ਇੱਕ ਛੋਟਾ ਜਿਹਾ ਪਿੰਡ ਕੰਨੀਆਂ ਖਾਸ, ਉੱਥੋਂ ਦੇ ਅੱਧੇ ਕਿਸਾਨਾਂ ਨੇ, ਅੱਧੇ ਪਿੰਡ ਨੇ ਜ਼ਮੀਨ ਵੇਚ ਲਈ ਕਿ ਸਾਨੂੰ ਰੇਟ ਵੱਧ ਮਿਲ ਰਿਹਾ। ਪਰ ਉਹ ਜ਼ਮੀਨ ਲੈਣੀ ਕਿੱਥੇ ਸੀ? ਜੇ ਉਹਨਾਂ ਨੇ ਚਾਲੀ ਲੱਖ ਨੂੰ ਕਿੱਲਾ ਵੇਚਿਆ ਤਾਂ ਅੱਗੇ ਵੀ ਚਾਲੀ ਲੱਖ ਨੂੰ ਹੀ ਸੀ। ਉਹਨਾਂ ਸੋਚਿਆ ਬੈਂਕਾਂ 'ਚ ਪੈਸਾ ਰੱਖ ਲੈਂਦੇ ਆ। ਜਦੋਂ ਉਹਨਾਂ ਬੈਂਕਾਂ 'ਚ ਪੈਸਾ ਰੱਖਿਆ ਤਾਂ ਤੇਰੇ ਮੇਰੇ ਵਰਗਾ ਰਿਸ਼ਤੇਦਾਰ ਜਾ ਕੇ ਕਹਿੰਦਾ, ਯਾਰ ਮੈਨੂੰ ਲੋੜ ਪੈ ਗਈ, ਮੈਨੂੰ ਪੰਜ ਲੱਖ ਦੇ ਦੇ। ਉਹਨਾਂ ਨੂੰ ਪੰਜ ਲੱਖ ਦੇ ਬੈਠੇ, ਨਾ ਤਾਂ ਵਿਆਜ ਆਈ ਨਾ ਪੈਸਾ ਆਇਆ। ਤਾਂ ਉਹ ਅੱਧਾ ਪਿੰਡ ਅੱਜ ਜ਼ਮੀਨਾਂ ਤੋਂ ਬਿਨਾਂ ਠੇਕੇ ਤੇ ਜ਼ਮੀਨਾਂ ਲੈ ਕੇ ਪਚਾਸੀ ਪਚਾਸੀ ਹਜ਼ਾਰ ਨੂੰ, ਨੱਬੇ ਨੱਬੇ ਹਜ਼ਾਰ ਨੂੰ ਠੇਕੇ ਤੇ ਜ਼ਮੀਨਾਂ ਲੈ ਕੇ ਵਾਹੀ ਕਰਨੇ ਨੇ। ਤੁਸੀਂ ਦੱਸੋ, ਨੱਬੇ ਹਜ਼ਾਰ ਠੇਕਾ ਦੇ ਕੇ ਬਚੂ ਕੀ ਸਾਨੂੰ? ਤੁਸੀਂ ਟੋਟਲ ਖਰਚੇ ਲਾ ਕੇ ਦੇਖੋ, ਨੱਬੇ ਹਜ਼ਾਰ ਠੇਕੇਦਾਰ ਨੂੰ ਦੇ ਕੇ ਤੇ ਸਾਨੂੰ ਬਚਦੀ ਵੀਰੋ ਸਿਰਫ ਇੱਕ ਤੂੜੀ ਤੇ ਮਿੱਟੀ, ਜਿਹੜੀ ਹਰ ਰੋਜ਼ ਅਸੀਂ ਫੱਕਦੇ ਆ। ਤੁਹਾਨੂੰ ਤੁਹਾਡੀ ਦਿਹਾੜੀ ਵੀ ਨਹੀਂ ਮਿਲਦੀ। ਜੇ ਮੈਂ ਗੱਲ ਕਰਾਂ ਇਸ ਮੁੱਖ ਮੰਤਰੀ ਦੀ, ਜਿਸ ਤਰ੍ਹਾਂ ਨਵਾਂ ਨਵਾਂ ਮੁੱਖ ਮੰਤਰੀ ਬਣ ਕੇ ਆਇਆ ਸੀ ਤੇ ਪੀਡੀਐਫ ਦਾ ਇੱਥੇ ਧਰਨਾ ਲੱਗਿਆ ਸੀ ਵੇਰਕਾ ਦੇ ਸਾਹਮਣੇ, ਮੈਂ ਉਸ ਦਿਨ ਵੀ ਇਸ ਦੇ ਖਿਲਾਫ ਬੋਲਿਆ ਤੇ ਥੱਲਿਓਂ ਦੋ ਚਾਰ ਮੇਰੇ ਵੀਰ ਝਾੜੂ ਦੇ ਸਮਰਥਕ ਉੱਠ ਕੇ ਆਏ, ਕਹਿੰਦੇ ਨਵਾਂ ਨਵਾਂ ਆਇਆ ਯਾਰ, ਅਜੇ ਨਾ ਉਹਦੇ ਖਿਲਾਫ ਬੋਲੋ, ਅਜੇ ਤਾਂ ਉਹਨੇ ਕੰਮ ਕਰਨੇ ਆ। ਹੁਣ ਡੇਢ ਸਾਲ ਰਹਿ ਗਿਆ। ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦਾ, ਤੁਹਾਡੀਆਂ ਜ਼ਮੀਨਾਂ ਅਕਵਾਇਰ ਕਰਕੇ ਉਸੇ ਤੇ ਕਰਜ਼ਾ ਲੈ ਕੇ ਇਹ ਬੀਬੀਆਂ ਨੂੰ ਹਜ਼ਾਰ ਦੇਣਾ, ਜਦੋਂ ਇਲੈਕਸ਼ਨ ਨੇੜੇ ਆ ਗਏ ਤਾਂ ਕਹਿਣਗੇ। ਅੱਗੇ ਮੈਨੂੰ ਇਹ ਰਮਨ ਵੀਰ ਕਹਿੰਦਾ ਹੁੰਦਾ, ਕਹਿੰਦਾ ਪ੍ਰਧਾਨ ਜੀ, ਜਦੋਂ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਆ ਗਿਆ ਤਾਂ ਸਾਡੇ ਲੋਕਾਂ ਨੇ ਫੇਰ ਬਦਲ ਜਾਣਾ ਆ, ਅਸੀਂ ਫੇਰ ਇਹਨਾਂ ਤੋਂ ਜੁੱਤੀਆਂ ਖਾਣੀਆਂ। ਪਰ ਵੀਰੋ, ਤੁਹਾਡੇ ਅੱਗੇ ਹੱਥ ਬੰਨ੍ਹਦੇ ਆ, ਅਕਾਲੀ ਨਹੀਂ ਸੀ ਚੰਗੇ ਭਜਾਤੇ, ਕਾਂਗਰਸ ਨਹੀਂ ਸੀ ਚੰਗੀ ਭਜਾਤੀ, ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਲਿਆਂਦੀ। ਦੱਸੋ ਇਹਦਾ ਕੀ ਕਰੋਗੇ ਹੁਣ? ਇਹਨੂੰ ਭਜਾ ਕੇ ਕਿਹਨੂੰ ਲੈ ਕੇ ਆਵਾਂਗੇ ਆਪਾਂ?
ਮੈਂ ਤਾਂ ਬੇਨਤੀ ਕਰਨੀ ਚਾਹਣਾ ਕਿ ਜੇ ਅਸੀਂ ਆਪਣੇ ਪਿਓ ਦੇ ਆ ਤੇ ਇਸ ਮੁੱਖ ਮੰਤਰੀ ਨੂੰ ਤਾਂ ਵੋਟ ਪਾਈਏ ਨਾ ਕਦੇ, ਕੋਈ ਹੋਰ ਪਾਰਟੀ, ਕੋਈ ਸਿੱਖ ਧਰਮ ਦੀ ਪਾਰਟੀ ਤਾਂ ਜਿਹਨੂੰ ਮਰਜ਼ੀ ਪਾਓ, ਪਰ ਇਹ ਚਾਰ ਪਾਰਟੀਆਂ ਨੇ, ਅਕਾਲੀ ਦਲ, ਕਾਂਗਰਸ, ਝਾੜੂ ਤੇ ਬੀਜੇਪੀ, ਇਹਨਾਂ ਦਾ ਡਟ ਕੇ ਵਿਰੋਧ ਕਰੋ। ਅੱਜ ਸਾਨੂੰ ਉਹ ਚੀਜ਼ ਦੇਖਣੀ ਨਹੀਂ, ਜਿਹੜੀ ਚੀਜ਼ ਇਹ ਸਾਡੇ ਤੇ ਲਾਗੂ ਕਰਨੀ ਚਾਹੁੰਦੇ ਆ ਉਹ ਸਾਨੂੰ ਦਿਖਣੀ ਨਹੀਂ, ਤੇ ਜਦੋਂ ਅਸੀਂ ਉੱਜੜ ਗਏ ਫੇਰ ਜਾ ਕੇ ਸਾਡੀਆਂ ਅੱਖਾਂ ਖੁੱਲਣੀਆਂ ਤੇ ਫੇਰ ਅਸੀਂ ਕਹਿਣਾ ਸਾਡੇ ਤੋਂ ਗਲਤੀ ਹੋ ਗਈ, ਮੱਥੇ ਤੇ ਹੱਥ ਮਾਰਾਂਗੇ। ਪਰ ਅਸੀਂ ਇੱਥੇ ਅੱਜ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਜਦੋਂ ਅਗਲਾ ਇਕੱਠ ਰੱਖਾਂਗੇ, ਇੱਥੇ ਸੈਂਕੜਿਆਂ 'ਚ ਇਕੱਠ ਨਾ ਹੋਵੇ, ਹਜ਼ਾਰਾਂ ਦੇ ਵਿੱਚ ਇਕੱਠ ਹੋਵੇ ਤੇ ਅਸੀਂ ਵੀ ਵੱਡੀ ਗਿਣਤੀ ਦੇ ਵਿੱਚ ਆਵਾਂਗੇ। ਸਾਨੂੰ ਬਲਵਿੰਦਰ ਜੀ ਇਹਨਾਂ ਨੇ ਕਿਹਾ ਕਿ ਸੰਕੇਤਕ ਜਿਹਾ ਇਕੱਠ ਕਰਨਾ ਅੱਜ ਆਪਾਂ, ਬਹੁਤਾ ਵੱਡਾ ਇਕੱਠ ਨਹੀਂ, ਫੇਰ ਵੀ ਸ਼ੁਕਰ ਕਰੋ ਕਿ ਤੁਸੀਂ ਸੌ ਸਵਾ ਸੌ ਦੇ ਨੇੜੇ ਬੰਦੇ ਇੱਥੇ ਪਹੁੰਚੇ ਹੋਏ ਹੋ। ਅਸੀਂ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਕਿ ਜਿੰਨੀ ਦੇਰ ਇਹ ਲੜਾਈ ਜਿੱਤ ਨਹੀਂ ਲੈਂਦੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਇੱਕ ਇੰਚ ਵੀ ਤੁਹਾਡੇ ਤੋਂ ਪਿੱਛੇ ਨਹੀਂ ਹੋਵਾਂਗੇ। ਪਰ ਤੁਸੀਂ ਹੌਸਲਾ ਨਾ ਛੱਡਿਓ। ਬਾਕੀ ਪੰਜਾਬ ਦੇ ਵਿੱਚ ਵੀ ਤੁਹਾਡੇ ਵਰਗੇ ਯੋਧੇ ਖੜੇ ਹੋ ਰਹੇ ਨੇ, ਮੀਟਿੰਗਾਂ ਹੋ ਰਹੀਆਂ ਨੇ। ਮੋਗੇ ਦੇ ਵਿੱਚ ਵੀ ਬਹੁਤ ਜਲਦ ਅਸੀਂ ਵੱਡੀ ਮੀਟਿੰਗ ਕਰਕੇ ਐਲਾਨ ਕਰਾਂਗੇ। ਪਰ ਵੇਖਿਓ ਕਿਤੇ ਲਾਲਚ 'ਚ ਨਾ ਆ ਜਾਓ ਕਿ ਸਾਡੀ ਜ਼ਮੀਨ ਦਾ ਰੇਟ ਅੱਜ ਕਰੋੜ ਰੁਪਈਆ ਲੱਗ ਰਿਹਾ, ਉਹ ਕਰੋੜ ਵੀ ਨਹੀਂ ਰਹਿਣਾ ਤੇ ਸਾਡੀ ਜ਼ਮੀਨ ਵੀ ਨਹੀਂ ਰਹਿਣੀ। ਇਹਨਾਂ ਕੋਲ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ, ਕਿਉਂਕਿ ਸੈਕਟਰੀ ਸਾਹਿਬ ਕੋਲੇ ਆ ਗਏ ਆ। ਬਾਕੀ ਗੱਲਾਂ ਆਪਾਂ ਅਗਲੇ ਧਰਨੇ ਤੇ ਕਰਾਂਗੇ, ਜਿਸ ਦਿਨ ਦਾ ਸੱਦਾ ਦੋਗੇ ਵੱਡੀ ਗਿਣਤੀ ਦੇ ਵਿੱਚ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਨੰਬਰ ਦੀ ਇੱਕ ਇਨੋਵਾ ਗੱਡੀ ਜਿਹਦਾ ਨੰਬਰ ਛੇ ਨੌਂ ਦੋ ਨੌਂ ਹੈ, ਕਿਰਪਾ ਕਰਕੇ ਜੇ ਆਪਣੇ ਚੋਂ ਕਿਸੇ ਦੀ ਹੈ ਤਾਂ ਉਹਨੂੰ ਪਾਸੇ ਕਰ ਦਿਓ। ਦੂਜੀ ਬੇਨਤੀ ਇਹ ਹੈ ਕਿ ਇਹਨਾਂ ਸਰਕਾਰਾਂ ਦੇ ਰੰਗ ਵੇਖਣ ਵਾਸਤੇ ਇੱਥੋਂ ਦਾ ਮੌਜੂਦਾ ਉਮੀਦਵਾਰ ਹੀ ਦੇਖ ਲਓ। ਇਹਦੇ ਬਾਰੇ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇ ਦਿੰਦਾ। ਸੰਜੀਵ ਅਰੋੜਾ ਇਹਦਾ ਨਾਂ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ। ਇਹ ਸ਼੍ਰੀਮਾਨ ਜੀ ਹੋਰਾਂ ਨੂੰ ਬੇਅੰਤ ਸਿੰਘ ਦੀ ਸਰਕਾਰ ਨੇ ਵੀਹ ਕਿੱਲੇ ਜ਼ਮੀਨ ਜਮਾਲਪੁਰ ਦੇ ਵਿੱਚ ਇੰਡਸਟਰੀਅਲ ਦੇ ਨਾਂ ਦੇ ਉੱਤੇ, ਫੈਕਟਰੀਆਂ ਤੇ ਕਾਰਖਾਨੇ ਲਾਉਣ ਦੇ ਨਾਂ ਦੇ ਉੱਤੇ, ਨੋਮੀਨਲ ਰੇਟ ਦੇ ਉੱਤੇ, ਕਹਿ ਲਓ ਮਾਮੂਲੀ ਜਿਹੇ ਰੇਟ ਦੇ ਉੱਤੇ ਦਿੱਤੀ, ਇੱਕ ਤਰ੍ਹਾਂ ਨਾਲ ਮੁਫਤ ਦੇਤੀ।
ਉਸ ਤੋਂ ਬਾਅਦ ਅਗਲੀ ਸਰਕਾਰ ਆਈ, ਐਜ਼ ਪਰ ਲਾਅ ਜਿਹੜੀ ਗੱਲ ਕਾਨੂੰਨੀ ਤੌਰ ਤੇ ਜੁਰਮ ਹੈ, ਉਹਨੇ ਉਹ ਕੀਤਾ ਕਿ ਉਸ ਜ਼ਮੀਨ ਦਾ ਸੀ ਐਲ you change ਕਰਤਾ। ਉਹਨੇ ਜਦੋਂ ਜ਼ਮੀਨ ਲਈ ਉਹਨੇ ਜਦੋਂ ਜ਼ਮੀਨ ਲਈ ਉਦੋਂ ਰਤੇਸ਼ ਇੰਡਸਟਰੀਜ਼ ਲਿਮਟਿਡ ਦੇ ਨਾਂ ਤੇ ਲਈ। ਬੈਂਕਾਂ ਤੋਂ ਠੱਗੀ ਮਾਰੀ, ਉਸ ਤੋਂ ਬਾਅਦ ਵਿਦੇਸ਼ ਨੂੰ ਚੜ ਗਿਆ। ਫਿਰ ਉਹਨੇ ਆ ਕੇ ਉਹਦਾ ਨਾਂ ਬਦਲ ਲਿਆ ਤੇ ਮੂਹਰੇ ਰਤੇਸ਼ ਰੈਜ਼ੀਡੈਂਸ਼ੀਅਲ ਤੇ ਪਿਛਲੇ ਪਾਸੇ ਇੰਡਸਟਰੀਅਲ ਲਿਖ ਲਿਆ। ਸੀ ਐਲ ਯੂ ਦਾ ਮਤਲਬ ਹੁੰਦਾ ਹੈ ਵੀ ਉਹ ਜਿਹੜੇ ਕੰਮ ਲਈ ਲਈ ਗਈ, ਉਸ ਮੰਤਵ ਤੋਂ ਉਹਨੂੰ ਹੋਰ ਕੋਈ ਕੰਮ ਕਰਨ ਦੀ ਆਗਿਆ ਦੇ ਦਿੱਤੀ। ਇਹ ਕਹਿ ਲਓ ਵੀ ਜਿਹੜੀ ਜ਼ਮੀਨ ਉਹਨੇ ਜੇ ਪੰਜ ਰੁਪਏ ਦੇ ਹਿਸਾਬ ਨਾਲ ਲਈ ਸੀ, ਤਾਂ ਜਦੋਂ ਉਹ ਸੀ ਐਲ you change ਕਰ ਲਿਆ ਤੇ ਉਹ ਪੰਜਾਹ ਰੁਪਏ ਦੇ ਹਿਸਾਬ ਨਾਲ ਹੋ ਗਈ। ਅਗਲੀ ਸਰਕਾਰ ਅਕਾਲੀਆਂ ਦੀ ਸੀ, ਉਹਨਾਂ ਨੇ ਸੀ ਐਲ you change ਕਰ ਦਿੱਤਾ। ਫਿਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਆਈ, ਉਹਨਾਂ ਨੇ ਉਸ ਚੋਰੀ ਨੂੰ ਫੜ ਕੇ ਸੰਬੰਧਿਤ ਅਫਸਰਾਂ ਨੂੰ, ਸੰਬੰਧਿਤ ਲੀਡਰਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਜਾਰੀ ਰੱਖਿਆ। ਉੱਥੇ ਕਈ ਮੰਜ਼ਲੇ ਫਲੈਟ ਬਣ ਗਏ, ਕਦੇ ਜਮਾਲਪੁਰ ਤੋਂ ਅਗਲੇ ਪਾਸੇ ਜਾ ਕੇ ਦੇਖਿਓ, ਖਰਬਾਂ ਰੁਪਈਆਂ ਦੀ ਜ਼ਮੀਨ ਹੋ ਗਈ ਉਹ। ਉਸ ਤੋਂ ਅੱਗੇ ਆ ਜਾਓ, ਇਹ ਮੌਜੂਦਾ ਸਰਕਾਰ ਨੇ ਸਿਰਾ ਹੀ ਲਾਤਾ। ਉਹਦੇ ਰਾਜ ਸਭਾ ਮੈਂਬਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਹਰੇਕ ਭਮੱਕੜ, ਹਰੇਕ ਆਗੂ ਸਮੇਤ ਕੇਜਰੀਵਾਲ ਤੇ ਭਗਵੰਤ ਮਾਨ ਦੇ ਇਹ ਦੱਸਦੇ ਕਿ ਸੰਜੀਵ ਅਰੋੜੇ ਨੇ ਇਹ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਲਈ ਕੋਈ ਕੰਮ ਕੀਤਾ ਹੋਵੇ, ਪੰਜਾਬ ਲਈ ਕੋਈ ਕੰਮ ਕੀਤਾ ਹੋਵੇ, ਤੇ ਫਿਰ ਮੈਂ ਕਹਿਣਾ ਨਹੀਂ, ਉਹਨੂੰ ਟਿਕਟ ਰਾਜ ਸਭਾ ਦੀ ਦੇ ਦਿੱਤੀ। ਹੁਣ ਇੱਥੇ ਉਮੀਦਵਾਰ ਖੜਾ ਕਰਤਾ ਉਹਨੂੰ। ਕੇਜਰੀਵਾਲ ਤੇ ਭਗਵੰਤ ਮਾਨ ਉਹਦਾ ਇੱਕ ਵੀ ਕੰਮ ਦੱਸ ਦੇ ਕਿ ਉਹ ਰਾਜ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਹੱਕ ਲਈ ਬੋਲਿਆ ਹੋਵੇ। ਇਸ ਤੋਂ ਵੱਡੀ ਬੇਸ਼ਰਮੀ ਦੀ ਗੱਲ ਕੀ ਹੋ ਸਕਦੀ? ਹੁਣ ਕੇਜਰੀਵਾਲ ਦੱਸੇ, ਭਗਵੰਤ ਮਾਨ ਦੱਸੇ ਕਿ ਉਹ ਭੂ ਮਾਫੀਆ ਹੈ ਕਿ ਬਿਲਡਰ ਹੈ, ਜਿਨ੍ਹਾਂ ਤੋਂ ਬਚਾਉਣ ਲਈ ਤੂੰ ਇਹ ਜ਼ਮੀਨ ਲੈ ਰਿਹਾ ਲੁਧਿਆਣੇ ਦੀ ਪੱਚੀ ਹਜ਼ਾਰ ਏਕੜ।
ਓਏ ਧੋਖੇਬਾਜ਼ੋ, ਤੁਹਾਡੇ ਸਿਰਾਂ ਦੇ ਉੱਤੇ ਸਰਦਾਰ ਭਗਤ ਸਿੰਘ ਦੀ ਬੰਨੀ ਹੋਈ ਪੱਗ ਵੇਖ ਕੇ ਪੰਜਾਬ ਦੇ ਭੋਲੇ ਲੋਕ ਤੁਹਾਡੇ ਮਗਰ ਲੱਗ ਗਏ, ਕਿਉਂਕਿ ਉਹਨਾਂ ਨੂੰ ਟਿੰਡੀ ਵਾਲੇ ਬੀਜ ਤੇ ਚੜਾਇਆ ਹੋਇਆ ਸੀ ਅਕਾਲੀਆਂ ਤੇ ਕਾਂਗਰਸੀਆਂ ਨੇ। ਕਦੇ ਇੱਕ ਥੱਲੇ ਲਹਿੰਦਾ ਸੀ, ਦੂਜਾ ਬਹਿ ਜਾਂਦਾ ਸੀ, ਦੂਜਾ ਲਹਿੰਦਾ ਸੀ ਤੇ ਪਹਿਲਾ ਬਹਿ ਜਾਂਦਾ ਸੀ। ਲੋਕਾਂ ਨੇ ਮਜਬੂਰੀ ਵਸ ਸਰਦਾਰ ਭਗਤ ਸਿੰਘ ਦੇ ਨਾਮ ਤੇ ਤੁਹਾਨੂੰ ਵੋਟਾਂ ਪਾਈਆਂ ਤੇ ਤੁਸੀਂ ਸਰਦਾਰ ਕਰਤਾਰ ਸਿੰਘ ਸਰਾਭੇ ਤੇ ਭਾਈ ਰਣਧੀਰ ਸਿੰਘ ਦੇ ਪਿੰਡਾਂ ਨੂੰ ਪੈ ਨਿਕਲੇ। ਬੇਸ਼ਰਮੋ, ਸ਼ਰਮ ਕਰੋ। ਸੋ ਪੰਜਾਬੀਓ, ਜਾਗਣਾ ਤੁਹਾਨੂੰ ਪੈਣਾ ਹੈ। ਇਹ ਕਾਰਪੋਰੇਟ, ਇਹ ਦੇਸ਼ ਦੇ ਹੁਕਮਰਾਨ ਜੇ ਅੱਸੀ ਕਰੋੜ ਲੋਕਾਂ ਨੂੰ ਅਨਾਜ ਦੇ ਸਕਦੇ ਆ, ਤਾਂ ਦੇਸ਼ ਦੇ ਤੁਹਾਡੇ ਸਮੇਤ ਸਵਾ ਸੌ ਕਰੋੜ ਲੋਕਾਂ ਨੂੰ ਵੀ ਖਾਣ ਪੀਣ ਜੋਗਾ ਦੇ ਸਕਦੇ ਆ। ਬਸ ਤੁਹਾਡੀਆਂ ਜ਼ਮੀਨਾਂ ਲੈ ਲੈਣਗੇ, ਤੁਹਾਡੀਆਂ ਇੱਜ਼ਤਾਂ ਲੈ ਲੈਣਗੇ, ਤੁਹਾਡੀ ਚੰਗੀ ਜ਼ਿੰਦਗੀ ਲੈ ਲੈਣਗੇ ਤੇ ਨਰਕ ਤੁਹਾਡੇ ਸਾਹਮਣੇ ਖੜਾ ਹੈ। ਸੋ ਅੱਜ ਜਿਹੜਾ ਮੰਗ ਪੱਤਰ ਦਿੱਤਾ ਹੈ, ਉਹਦੀਆਂ ਮੋਟੀਆਂ-ਮੋਟੀਆਂ ਗੱਲਾਂ ਤੁਹਾਨੂੰ ਦੱਸ ਦਈਏ, ਕਿਉਂਕਿ ਤੁਹਾਨੂੰ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਆ ਜਿਹੜੇ ਆਗੂ ਤੁਹਾਨੂੰ ਲੈ ਕੇ ਆਏ ਆ, ਉਹ ਕਾਹਦੇ ਵਾਸਤੇ ਲੈ ਕੇ ਆਏ। ਸਭ ਤੋਂ ਪਹਿਲੀ ਗੱਲ, ਇਹ ਮੁੱਖ ਮੰਤਰੀ ਨੂੰ ਲਿਖਿਆ ਤੇ ਉਹਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਪਿੰਡਾਂ ਨੂੰ ਉਜਾੜਨ ਵਾਲਾ, ਕਿਸਾਨਾਂ, ਮਜ਼ਦੂਰਾਂ ਤੇ ਸਹਾਇਕ ਧੰਦਿਆਂ ਦੇ ਨਾਲ ਜੁੜੇ ਹੋਏ ਲੋਕਾਂ ਦਾ ਰੁਜ਼ਗਾਰ ਖੋਹਣ ਵਾਲਾ ਕਾਨੂੰਨ ਵਾਪਸ ਲੈ। ਇਹਦੇ 'ਚ ਪਹਿਲੀ ਗੱਲ ਹੈ ਕਿ ਪਿੰਡ ਦੇ ਜ਼ਿਆਦਾਤਰ ਪਰਿਵਾਰ ਖੇਤੀਬਾੜੀ ਤੇ ਨਿਰਭਰ ਹੈ। ਖੇਤੀਬਾੜੀ ਹੈ ਤਾਂ ਸਾਰਾ ਪਿੰਡ ਹੈ। ਅਕਵਾਇਰ ਕੀਤੀ ਜਾ ਰਹੀ ਜਾਣ ਵਾਲੀ ਜ਼ਮੀਨ ਉਪਜਾਊ ਹੈ, ਸਾਰੀ ਖੇਤੀ ਨਾਲ ਜੁੜੀ ਹੈ। ਇਸ ਨਾਲ ਜੁੜੇ ਕਿਸਾਨ, ਖੇਤ ਮਜ਼ਦੂਰ, ਸਹਾਇਕ ਧੰਦਿਆਂ ਵਾਲੀ ਕਿਰਸਾਨੀ, ਇਸ ਨਾਲ ਜੁੜੀ ਦੁਕਾਨਦਾਰੀ ਤੇ ਪਿੰਡਾਂ ਵਿੱਚ ਜੁੜੇ ਸਮੁੱਚੇ ਵਰਗ ਇਹ ਜ਼ਮੀਨਾਂ ਹਰਗਿਜ਼ ਨਹੀਂ ਦੇਣਗੇ, ਕਿਉਂਕਿ ਸਾਰਿਆਂ ਦਾ ਕੰਮ ਖਤਮ ਹੋਏਗਾ। ਵੱਡੀ ਗਿਣਤੀ ਵਿੱਚ ਇੱਥੇ ਰਹਿ ਰਹੇ ਮਜ਼ਦੂਰ ਭਾਈਚਾਰੇ ਕੋਲੋਂ ਖੇਤਾਂ ਦੇ ਨਾਲ ਨਾਲ ਮਨਰੇਗਾ ਦਾ ਕੰਮ ਖਤਮ ਹੋ ਜਾਏਗਾ। ਮੇਰੀਆਂ ਭੈਣਾਂ ਮਨਰੇਗਾ ਦਾ ਕੰਮ ਕਰਨ ਵਾਲੀਆਂ ਬੈਠੀਆਂ ਹੋਈਆਂ, ਇਹਨਾਂ ਦਾ ਕੰਮ ਇਹਨਾਂ ਪਿੰਡਾਂ ਦੀ ਜ਼ਮੀਨ ਸ਼ਹਿਰੀਕਰਨ ਵਿੱਚ ਤਬਦੀਲ ਹੋਣ ਜਾਣ ਦੇ ਬਾਅਦ ਤੁਰੰਤ ਖਤਮ ਹੋ ਜਾਵੇਗਾ। ਇਹਨਾਂ ਜ਼ਮੀਨਾਂ ਦੇ ਇੱਕਦਮ ਖੁਸਣ ਦੇ ਨਾਲ ਸਾਡੇ ਵਿਹਲੇ ਫਿਰਦੇ ਨੌਜਵਾਨ ਹੋਰ ਵਿਹਲੇ ਹੋ ਜਾਣਗੇ ਅਤੇ ਉਹ ਨਸ਼ਿਆਂ ਦੀ ਦਲਦਲ ਵਿੱਚ ਫਸਣਗੇ। ਜਿਨ੍ਹਾਂ ਕੋਲੇ ਪੈਸੇ ਹੋਣਗੇ ਉਹ ਨਸ਼ਾ ਕਰਨਗੇ, ਜਿਨ੍ਹਾਂ ਕੋਲੇ ਕੁਝ ਨਹੀਂ ਹੋਵੇਗਾ ਉਹ ਲੁੱਟਾਂ ਖੋਹਾਂ ਕਰਨਗੇ। ਚੇਤੇ ਰੱਖਿਓ।
ਕਿਸਾਨ ਅਤੇ ਮਜ਼ਦੂਰ ਪੀੜ੍ਹੀ ਦਰ ਪੀੜ੍ਹੀ ਸਿਰਫ ਖੇਤੀ ਦੇ ਮਾਹਰ ਹਨ। ਧਿਆਨ ਦਿਓ, ਅਸੀਂ ਕੋਈ ਹੋਰ ਕੰਮ ਨਹੀਂ ਕਰ ਸਕਦੇ। ਅਸੀਂ ਪਿੰਡਾਂ ਦੇ ਜੱਟ ਜ਼ਿਮੀਂਦਾਰ ਜਾਂ ਸਾਡੇ ਮਜ਼ਦੂਰ ਭਰਾ ਦੁਕਾਨਦਾਰੀ ਨਹੀਂ ਕਰ ਸਕਦੇ, ਇੰਜੀਨੀਅਰਿੰਗ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲੇ ਇੱਕੋ ਇੱਕ ਹੀ ਨੁਸਖਾ ਹੈ ਕਿ ਅਸੀਂ ਖੇਤੀ ਕਰ ਸਕਦੇ ਹਾਂ, ਖੇਤੀ ਦੇ ਮਾਹਰ ਹਾਂ, ਜਿਹੜੀ ਇਹ ਖੋਹਣੀ ਚਾਹੁੰਦੇ ਆ। ਸਭ ਤੋਂ ਵੱਡੀ ਗੱਲ, ਇਸ ਸਰਕਾਰ ਨੇ ਇਹ ਕਾਨੂੰਨ ਵੀਹ ਸੌ ਤੇਰਾਂ ਦੇ ਵਿੱਚ ਬਣੇ ਜ਼ਮੀਨ ਅਧੀਕਰਨ ਕਾਨੂੰਨ ਦੀ ਉਲੰਘਣਾ ਕਰਕੇ ਬਣਾਇਆ। ਇਸ ਕਰਕੇ ਇਹ ਕਾਨੂੰਨ ਅਦਾਲਤ ਵਿੱਚ ਵੀ ਨਹੀਂ ਟਿਕ ਸਕੇਗਾ। ਉਸ ਕਾਨੂੰਨ ਦੇ ਵਿੱਚ ਕੀ ਸੀ? The right to fair compensation of transparency in land acquisition, rehabilitation and resettlement Act ਵੀਹ ਸੌ ਤੇਰਾਂ। ਤੁਹਾਨੂੰ ਉਜਾੜਨ ਤੋਂ ਪਹਿਲਾਂ ਅੱਸੀ ਪ੍ਰਤੀਸ਼ਤ ਲੋਕਾਂ ਦੀ ਗ੍ਰਾਮ ਸਭਾ ਦੇ ਇਜਲਾਸ ਰਾਹੀਂ ਰਾਏ ਲੈਣੀ ਸੀ। ਉਸ ਤੋਂ ਬਾਅਦ ਤੁਹਾਨੂੰ ਸਿਖਾਉਣਾ ਸੀ ਕਿ ਇੱਥੋਂ ਉੱਜੜ ਕੇ ਤੁਸੀਂ ਕਰਨਾ ਕੀ ਹੈ, ਔਰ ਉਸ ਤੋਂ ਬਾਅਦ ਤੁਹਾਡਾ ਮੁੜ ਵਸੇਬਾ ਕਰਨਾ ਸੀ। ਜ਼ਮੀਨ ਤਾਂ ਪੱਚੀ ਪ੍ਰਤੀਸ਼ਤ ਲੋਕਾਂ ਕੋਲੇ ਆ। ਭਗਵੰਤ ਸਿੰਘ ਮਾਨ, ਪਿੰਡ ਦੇ ਪਚੱਤਰ ਪਰਸੈਂਟ ਲੋਕ ਕੀ ਕਰਨਗੇ, ਇਹਦਾ ਜਵਾਬ ਦੇ। ਸੋ ਸਾਡਾ ਪ੍ਰਭਾਵਿਤ ਲੋਕਾਂ ਦਾ ਸਵਾਲ ਹੈ ਕਿ ਇਹਨਾਂ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਸੱਤਰ ਫੀਸਦੀ ਸਹਿਮਤੀ, ਪਾਰਦਰਸ਼ਤਾ, ਉਹਨਾਂ ਨੂੰ ਸਿੱਖਿਅਤ ਕਰਕੇ ਮੁੜ ਵਸਾਉਣ ਦੀ ਸਮੁੱਚੀ ਪ੍ਰਕਿਰਿਆ ਕਿੱਥੇ ਹੈ ਭਲਿਆ ਲੋਕਾਂ? ਇਸ ਨੀਤੀ ਤਹਿਤ ਕਿਸਾਨ ਨੂੰ ਉਸਦੇ ਉਪਜਾਊ ਖੇਤ ਦੇ ਪੰਜਵੇਂ ਹਿੱਸੇ ਦਾ ਭਾਈਵਾਲ ਬਣਾਇਆ ਜਾਵੇਗਾ, ਪਰੰਤੂ ਇਹ ਵਿਕਾਸ ਸਾਲਾਂ ਬੱਧੀ ਚੱਲੇਗਾ। ਉਹ ਓਨਾ ਚਿਰ ਖਾਵੇਗਾ ਕੀ? ਉਹਦਾ ਕੰਮ ਉਸੇ ਦਿਨ ਬੰਦ ਹੋ ਜਾਊਗਾ ਜਿਸ ਦਿਨ ਜ਼ਮੀਨ ਦੇਤੀ। ਸੋ ਇਸ ਤੋਂ ਅੱਗੇ ਦੇਸ਼ ਦੇ ਕਾਨੂੰਨ ਅਤੇ ਸੰਵਿਧਾਨ ਦੇ ਅਨੁਸਾਰ ਦੇਸ਼ ਦੇ ਜਲ, ਜੰਗਲ, ਜ਼ਮੀਨ ਦੇ ਮਾਲਕ ਦੇਸ਼ ਦੇ ਲੋਕ ਹਨ। ਸੋ ਬਗੈਰ ਕੋਈ ਸਮਾਜ ਚਲਾਏ ਪ੍ਰਕਿਰਿਆ ਪੂਰੀ ਕੀਤਿਆਂ ਕਾਹਲੀ ਵਿੱਚ ਲਿਆਂਦਾ ਗਿਆ ਇਹ ਕਾਨੂੰਨ ਇੱਕ ਨਾਦਰਸ਼ਾਹੀ ਫਰਮਾਨ ਹੈ, ਹਿਟਲਰੀ ਫਰਮਾਨ ਹੈ। ਇਹਨੂੰ ਬਰਦਾਸ਼ਤ ਨਹੀਂ ਕਰਨਗੇ ਪਿੰਡਾਂ ਦੇ ਲੋਕ। ਜਦੋਂ ਕਿ ਮਾਹਰਾਂ ਅਨੁਸਾਰ ਜਿੰਨੀ ਜ਼ਮੀਨ ਅਕਵਾਇਰ ਕਰਨ ਲਈ ਨਿਸ਼ਾਨਦੇਹੀ ਕੀਤੀ ਗਈ ਹੈ, ਧਿਆਨ ਦੇ ਨਾਲ ਸੁਣਿਓ, ਉਹਦੇ ਨਾਲੋਂ ਦੁੱਗਣੀ ਜ਼ਮੀਨ ਪਹਿਲਾਂ ਹੀ ਬਹੁਤ ਵੱਡੇ ਕਾਰਪੋਰੇਟ ਲੈ ਚੁੱਕੇ ਹੈ, ਸਰਕਾਰ ਜ਼ਮੀਨ ਲੈ ਚੁੱਕੀ ਹੈ। ਇਹਦੀ ਮਿਸਾਲ ਤੁਹਾਡੇ ਸਾਹਮਣੇ ਜਗਰਾਉਂ ਦੀ ਖੰਡ ਮਿੱਲ ਦੀ ਸੌ ਏਕੜ ਜ਼ਮੀਨ ਹੈ, ਉੱਥੇ ਅਜੇ ਪੰਜ ਮਕਾਨ ਵੀ ਨਹੀਂ ਬਣੇ। ਇਸੇ ਤਰ੍ਹਾਂ ਗੋਬਿੰਦਪੁਰੇ ਦੀ ਹਜ਼ਾਰਾਂ ਏਕੜ ਜ਼ਮੀਨ ਹੈ, ਬਠਿੰਡੇ ਦੇ ਥਰਮਲ ਪਲਾਂਟ ਦੀ ਹਜ਼ਾਰਾਂ ਏਕੜ ਜ਼ਮੀਨ ਹੈ। ਇਸੇ ਤਰ੍ਹਾਂ ਕਿੰਨੇ ਪਲਾਟ ਸੜਕਾਂ ਦੇ ਆਲੇ ਦੁਆਲੇ ਸਰਮਾਏਦਾਰ ਲੋਕਾਂ ਨੇ ਲੈ ਕੇ ਰੱਖੇ ਹੋਏ ਆ। ਸਰਕਾਰ ਇੱਕ ਵਾਈਟ ਪੇਪਰ ਲੈ ਕੇ ਆਵੇ ਕਿ ਕਿੰਨੀ ਜ਼ਮੀਨ ਖਾਲੀ ਪਈ ਹੈ, ਪਹਿਲਾਂ ਉਹਨੂੰ ਆਬਾਦ ਕਰੋ, ਮੁੜ ਕੇ ਸਾਡੇ ਖੇਤਾਂ ਵੱਲ ਝਾਕਿਓ।
ਸੋ ਇਹ ਮੁੱਖ ਕਾਰਨ ਸੀ ਮਿੱਤਰੋ, ਔਰ ਤੁਹਾਨੂੰ ਦੱਸਣੇ ਬੇਹੱਦ ਜ਼ਰੂਰੀ ਸੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਵਿਦਵਾਨ ਬਣਨਾ ਪਏਗਾ। ਇਹ ਬਹੁਤਾ ਸਿਆਣਾ ਨਹੀਂ ਭੰਡ, ਇਹ ਚੋਰ ਇਕੱਠੇ ਕੀਤੇ ਨੇ। ਇਹ ਹਰੇ ਪੈਨ ਚਲਾਉਣ ਦੀ ਗੱਲ ਕਰਦਾ ਸੀ ਲੋਕਾਂ ਦੇ ਭਲੇ ਲਈ, ਇਹ ਲਾਲ ਚ ਪੈਨ ਚਲਾ ਕੇ ਬੈਠ ਗਿਆ। ਔਰ ਇਹ ਕੇਜਰੀਵਾਲ ਜੋ ਕਾਰਪੋਰੇਟਾਂ ਤੇ ਸਰਮਾਏਦਾਰਾਂ ਦਾ ਦਲਾਲ ਹੈ, ਜਿਸ ਦਿਨ ਬਿਆਨ ਆਇਆ ਸੀ ਉਸ ਦਿਨ ਕਿਹਾ ਕਿ ਅਸੀਂ ਬਿਲਡਰਾਂ ਕੋਲੋਂ ਤੇ ਭੂ ਮਾਫੀਏ ਤੋਂ ਕਿਸਾਨਾਂ ਨੂੰ ਬਚਾ ਰਹੇ ਹਾਂ, ਤੇ ਨਾਲ ਸੀ ਕਿ ਇਹਦੇ ਵਿੱਚ ਕਿਸਾਨਾਂ ਨੂੰ, ਪ੍ਰਮੋਟਰਾਂ ਨੂੰ ਤੇ ਕੰਪਨੀਆਂ ਨੂੰ ਭਾਈਵਾਲ ਬਣਾਵਾਂਗੇ। ਪਹਿਲਾਂ ਤਾਂ ਤੂੰ ਹਾਂ ਹੀ ਦੱਸ ਕਿਹਨੂੰ ਉਮੀਦਵਾਰ ਖੜਾ ਕੀਤਾ ਵੀਹ ਕਿੱਲੇ ਜ਼ਮੀਨ ਲੈ ਕੇ, ਕਿਉਂਕਿ ਸਰਕਾਰੀ ਖਜ਼ਾਨੇ ਦਾ ਪੈਸਾ ਉਹ ਕਿਸੇ ਵੇਲੇ ਕਿਸਾਨਾਂ ਤੋਂ ਜ਼ਮੀਨ ਅਕਵਾਇਰ ਕੀਤੀ ਗਈ ਸੀ ਜਮਾਲਪੁਰ ਪਿੰਡ ਦੀ, ਮੁਫਤ ਦੇ ਭਾਅ ਫੈਕਟਰੀਆਂ ਲਾਉਣ ਨੂੰ ਦਿੱਤੀ, ਉੱਥੇ ਉਹਨੂੰ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਬਣਾਤਾ। ਪਹਿਲਾਂ ਇਹਦਾ ਦੱਸ ਕਿ ਇਹ ਜਿਹੜਾ ਬੰਦਾ ਹੈ ਇਹ ਭੂ ਮਾਫੀਆ ਹੈ, ਕੰਪਨੀ ਹੈ, ਪ੍ਰਮੋਟਰ ਹੈ, ਇਹ ਕੀ ਚੀਜ਼ ਹੈ? ਜਾਂ ਤੁਹਾਡਾ ਸਾਮੀ ਹੈ ਜਿਹਦੇ ਤੋਂ ਤੁਸੀਂ ਰੁਪਈਏ ਲੈ ਕੇ ਜਹਾਜ਼ਾਂ ਤੇ ਘੁੰਮਦੇ ਹੋ, ਇਲੈਕਸ਼ਨ ਲੜਦੇ ਹੋ? ਸੋ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਆਪਾਂ ਮੇਰਾ ਖਿਆਲ ਮਾਰਚ ਕਰਨਾ ਹੈ। ਆ ਮੇਰੀ ਭੈਣ ਤੇ ਕੁਛ ਆਗੂ ਹੋਰ ਰਹਿ ਗਏ ਆ, ਇਹ ਉੱਥੇ ਪੰਜ ਚਾਰ ਬੁਲਾਰੇ ਬੋਲਣਗੇ, ਉੱਥੋਂ ਫਿਰ ਆਪਾਂ ਕੰਮ ਸਮਾਪਤ ਕਰਾਂਗੇ। ਇੱਕ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਦਾ ਕਿ ਜੇ ਆਪਾਂ ਇੱਕ ਜੁਲਾਈ ਦੀ ਮੀਟਿੰਗ, ਉਦੋਂ ਤੱਕ ਝੋਨਾ ਲੱਗ ਜੂ ਆਸੀ ਸਾਹਿਬ ਮੇਰਾ ਖਿਆਲ, ਹਾਂ, ਤੇ ਆਪਾਂ ਜੇ ਰੱਖ ਲਈਏ ਆਪਣੇ ਦਾਣਾ ਮੰਡੀ ਦੇ ਵਿੱਚ ਜੋਧਾਂ, ਜੇ ਇਹਨਾਂ ਨੂੰ ਪ੍ਰਵਾਨ ਹੋਵੇ ਤੁਹਾਡੀ ਪ੍ਰਵਾਨਗੀ ਲੈ ਲੈਣ, ਕਿਉਂਕਿ ਸਟੇਜ ਤੋਂ ਗੱਲ ਹੋਈ ਸੀ, ਮੈਨੂੰ ਬੜੀ ਚੰਗੀ ਲੱਗੀ ਕਿ ਅਗਲੇ ਪ੍ਰੋਗਰਾਮ ਦਾ ਪਤਾ ਲੱਗ ਜਾਣਾ ਚਾਹੀਦਾ। ਸੋ ਆਪਾਂ ਉਸ ਦਿਨ ਫਿਰ ਪੂਰੀ ਰਾਏ ਕਰਾਂਗੇ, ਕਿਸਾਨ ਜਥੇਬੰਦੀਆਂ ਨੂੰ ਵੀ ਬੁਲਾਵਾਂਗੇ, ਸੰਤਾਂ ਮਹਾਂਪੁਰਸ਼ਾਂ ਨੂੰ ਵੀ ਬੁਲਾਵਾਂਗੇ, ਸਮਾਜਿਕ ਜਥੇਬੰਦੀਆਂ ਨੂੰ ਵੀ ਬੁਲਾਵਾਂਗੇ ਤੇ ਲੰਬੀ ਚੌੜੀ ਉੱਥੇ ਭਾਸ਼ਣ ਨਹੀਂ ਕਰਾਂਗੇ, ਸਾਰਿਆਂ ਦੇ ਹੱਥ 'ਚ ਮਾਈਕ ਹੋਊਗਾ, ਸਭ ਦੀ ਸਲਾਹ ਲੈ ਕੇ ਅਗਲਾ ਪ੍ਰੋਗਰਾਮ ਉਲੀਕਾਂਗੇ। ਬਹੁਤ ਬਹੁਤ ਧੰਨਵਾਦ, ਗੱਜ ਕੇ ਫਤਿਹ ਬੁਲਾਇਓ। ਇੱਕ ਜਿਹੜੇ ਨੌਜਵਾਨ ਡੇਢ ਸੌ ਜਾਣਾ, ਮੈਂ ਲਾਂਭਾ ਦੇਣਾ ਆਪਣੇ ਸੁੱਖ ਗਿੱਲ ਜੀ ਹੋਰਾਂ ਨੂੰ ਕਿ ਬੰਦਾ ਇੱਥੇ ਛੇ ਸੌ ਬੈਠਾ ਹੈ, ਬੰਦਿਆਂ ਦੀ ਗਿਣਤੀ ਮਾਰ ਲਓ, ਡੇਢ ਸੌ ਤਾਂ ਬਾਬੇ ਜੱਸੇ ਹੋਰੀ ਤੇ ਗੁਰੀ ਹੋਰੀ ਲੈ ਕੇ ਆਏ ਆ, ਉਹ ਗਿਣ ਲਓ ਮਗਰਲੇ ਪਾਸੇ ਜਿੰਨੇ ਖੜੇ ਆ। ਸੋ ਬੰਦਿਆਂ ਦੀ ਕਮੀ ਨਹੀਂ, ਇਹ ਧਰਨਾ ਸੰਕੇਤਕ ਸੀ, ਇਹਦੇ ਨਾਲੋਂ ਹਜ਼ਾਰ ਗੁਣਾ ਬੰਦਾ ਵੱਧ ਹੋਏਗਾ। ਸੋ ਹੁਣ ਮੈਂ ਬੇਨਤੀ ਕਰਾਂਗਾ ਕਿ ਅਗਲਾ ਪ੍ਰੋਗਰਾਮ ਕਾਮਰੇਡ ਸਾਹਿਬ ਦੱਸਣ।